ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਡੀਸੀ ਰੇਟ ਤੇ ਕੰਮ ਕਰਦੇ ਦਰਜਾ ਚਾਰ ਕਰਮਚਾਰੀ ਹੋਏ ਪੱਕੇ। ਇਸ ਦੇ ਨਾਲ ਹੀ ਪਟਿਆਲਾ ਇੱਥੇ ਰਜਿੰਦਰਾ ਹਸਪਤਾਲ 'ਚ ਲੰਮੇ ਸਮੇਂ ਤੋਂ ਡੀਸੀ ਰੇਟ ਤੇ ਕੰਮ ਕਰਦੇ ਪੈਂਤੀ ਦਰਜਨਾ ਦਰਜਾ ਚਾਰ ਕਰਮਚਾਰੀਆਂ ਨੂੰ ਸਰਵਰ ਸਿੰਘ ਬੰਗਾ ਦੇ ਸਹਿਯੋਗ ਨਾਲ ਮੈਡੀਕਲ ਸੁਪਰਡੈਂਟ ਦਫ਼ਤਰ ਤੋਂ ਵੈਲਫੇਅਰ ਪਾਲਿਸੀ ਤਹਿਤ ਰੈਗੂਲਰ ਹੋਣ ਵਾਲੇ ਨਿਯੁਕਤ ਪੱਤਰ ਪ੍ਰਾਪਤ ਕੀਤੇ ਅਤੇ ਉਪਰੰਤ ਇਨ੍ਹਾਂ ਕਰਮਚਾਰੀਆਂ ਨੂੰ ਜੁਆਇੰਟ ਐਕਸ ਐਕਸ਼ਨ ਕਮੇਟੀ ਦੇ ਆਗੂਆਂ ਦਾ ਧੰਨਵਾਦ ਕਰਦਿਆਂ ਸਨਮਾਨ ਦਿੱਤਾ। ਅਤੇ ਇਸ ਦੇ ਨਾਲ ਹੀ ਇਸ ਮੌਕੇ ਸਵਰਨ ਸਰਵਨ ਸਿੰਘ ਬੰਗਾ ਨੇ ਇਨ੍ਹਾਂ ਸਪੈਸ਼ਲ ਕੇਡਰ ਕਰਮਚਾਰੀਆਂ ਨੂੰ ਏਕਤਾ ਬਣਾ ਕੇ ਚੱਲਣ ਦਾ ਸੱਦਾ ਦਿੱਤਾ ਅਤੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਰੈਗੂਲਰ ਕਰਨ ਦੇ ਆਪਣੇ ਵਾਅਦੇ ਤੇ ਪੱਟੀ ਪਲਟੇਦਿਆਂ ਇਹ ਪਾਲਿਸੀ ਲਾਗੂ ਕਰਕੇ ਸਾਡੇ ਸਮਾਜ ਨਾਲੋਂ ਘੋਰ ਨਾ ਇਨਸਾਫ ਕੀਤਾ ਹੈ ਅਤੇ ਇਸ ਦੇ ਨਾਲ ਹੀ ਇਸ ਲੜਾਈ ਅਜੇ ਖਤਮ ਨਹੀਂ ਹੋਈ ਹੈ ਅਤੇ ਆਉਣ ਵਾਲੇ ਦਿਨਾਂ ਵਿੱਚ ਨਵੇਂ ਸਿਰਿਓਂ ਲੜਾਈ ਲੜੀ ਜਾਵੇ ਨਵੇਂ ਸਿਰਿਓਂ ਲੜਾਈ ਲੜੀ ਜਾਵੇਗੀ। ਇਸ ਤੋਂ ਇਲਾਵਾ ਸਰਵ ਸਵਰਨ ਬੰਗਾ, ਕਲਵ ਕਵਲਜੀਤ ਸਿੰਘ ਚੰਨੀ ਅਤੇ ਮੋਨਿਕਾ, ਇਸ ਦੇ ਰਕੇਸ਼ ਕੁਮਾਰ ਕਲਿਆਣ ਅਤੇ ਅਰੁਣ ਕੁਮਾਰ ਗੁਰੂ ਨਾਨਕ ਦੇਵ ਜੀ ਦੇ ਹਸਪਤਾਲ ਸ਼੍ਰੀ ਅੰਮ੍ਰਿਤਸਰ ਵਿਖੇ ਪਿਛਲੇ ਦਿਨ ਵਾਪਰੀ ਘਟਨਾ ਦੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਮਰੀਜ਼ ਦੇ ਵਰਗ ਵਾਰਸਾਂ ਵੱਲੋਂ ਡਾਕਟਰਾਂ ਅਤੇ ਪੈਰਾ ਮੈਡੀਕਲ ਸਟਾਫ ਨਾਲ ਬਦਲਸੂ ਬਦਸਲੂਕੀ ਦਾ ਪਹਿਲਾ ਮਾਮਲਾ ਆਇਆ। ਧੰਨਵਾਦ।